ਮਾਤਾ ਗੁਜਰੀ ਜੀ ਭਲਾਈ ਕੇਂਦਰ ਬੁਢਲਾਡਾ ਵੱਲੋਂ ਆਪਣੇ ਆਲੇ ਦੁਆਲੇ ਜੋ ਮੀਂਹ ਪੈ ਰਿਹਾ, ਖਾਸ ਤੌਰ ਤੇ ਬੁਢਲਾਡਾ ਖੇਤਰ ਦੇ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਕਾਫੀ ਮਜ਼ਦੂਰ ਵਰਗ, ਜਿਨ੍ਹਾਂ ਦੇ ਸਿਰ ਤੇ ਬੱਚਿਆਂ ਦਾ ਡੈਡੀ ਨਹੀਂ ਹੈਗਾ, ਅਸੀਂ ਉਹਨਾਂ ਦੇ ਮਕਾਨਾਂ ਦੀ ਮੁਰੰਮਤ ਕਰਨੀ ਆ। ਲਗਭਗ ਜਿਹੜਾ ਪਹਿਲਾ ਪ੍ਰੋਜੈਕਟ ਆ ਸਾਡਾ, ਅਸੀਂ ਮੁਰੰਮਤ ਕਰਨ ਦਾ ਅੱਠ ਕ ਮਕਾਨਾਂ ਦੀ ਸ਼ੁਰੂਆਤ ਕਰਨੀ ਆ। ਸੋ ਦਾਨੀ ਸੱਜਣਾਂ ਨੂੰ ਬੇਨਤੀ ਆ ਕਿ ਸਭ ਤੋਂ ਜ਼ਰੂਰੀ ਹੁੰਦੀ ਆ ਸਿਰ ਦੀ ਛੱਤ। ਸੋ ਦਾਨੀ ਵੀਰਾਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਜਿੰਨੀ ਵੀ ਮਦਦ ਕਰ ਸਕਦੇ ਆ, ਇਹ ਉਹਨਾਂ ਪਰਿਵਾਰਾਂ ਦੀ ਮਦਦ ਕਰਨੀ ਆ ਆਪਾਂ ਜਿਨ੍ਹਾਂ ਦੇ ਕਿਸੇ ਦੇ ਕੋਈ ਕੜੀ ਟੁੱਟੀ ਪਈ ਆ, ਕਿਸੇ ਦਾ ਬਾਲਾ ਟੁੱਟ ਗਿਆ ਤੇ ਖਤਰੇ ਦੇ ਵਿੱਚ ਆ। ਆਪਾਂ ਆਪਣੇ ਆਲੇ ਦੁਆਲੇ ਦੇਖ ਸਕਦੇ ਆ, ਕੱਲ ਸਰਦੂਲਗੜ੍ਹ ਹਲਕੇ ਦੇ ਵਿੱਚ ਇੱਕ ਛੱਤ ਡਿੱਗ ਗਈ ਸੀ, ਜਿਸ ਕਾਰਨ ਇੱਕ ਚਾਚਾ ਭਤੀਜਾ ਦੀ ਡੈਥ ਵੀ ਹੋ ਚੁੱਕੀ ਆ। ਸੋ ਆਪਣੇ ਏਰੀਏ ਨੂੰ ਬਚਾਉਣ ਦੀ ਖਾਤਰ ਅਸੀਂ ਮਾਤਾ ਗੁਜਰੀ ਭਲਾਈ ਕੇਂਦਰ ਬੁਢਲਾਡਾ ਵੱਲੋਂ ਇਹ ਉਪਰਾਲਾ ਕੀਤਾ ਕਿ ਉਹਨਾਂ ਦੇ ਮਕਾਨਾਂ ਦੀ ਮੁਰੰਮਤ ਕਰਵਾਉਣੀ ਆ। ਜਿੰਨੀ ਵੀ ਹੈਲਪ ਹੋ ਸਕਦੀ ਆ, ਮਦਦ ਹੋ ਸਕਦੀ ਆ, ਤੁਸੀਂ ਗਾਡਰ ਦੇ ਰੂਪ ਦੇ ਵਿੱਚ ਜਾਂ ਸੀਮਿੰਟ ਦੇ ਰੂਪ ਚ, ਅਸੀਂ ਸੀਮਤ ਜਿਹੀ ਮਦਦ ਕਰਕੇ ਉਹਨਾਂ ਨੂੰ ਕੇਰਾਂ ਛੇ ਮਹੀਨਿਆਂ ਵਾਸਤੇ, ਸਾਲ ਵਾਸਤੇ ਰਾਹਤ ਦਿਵਾਉਣੀ ਆ, ਤਾਂ ਜੋ ਉਹਨਾਂ ਦੀ ਛੱਤ ਡਿੱਗੇ ਨਾ।
ਹਲਕੇ ਦੀਆਂ ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਮਾਤਾ ਗੁਜਰੀ ਜੀ ਭਲਾਈ ਕੇਂਦਰ ਵੱਲੋਂ ਪਾਤਸ਼ਾਹੀ ਨੌਵੀਂ ਗੁਰਦੁਆਰਾ ਸਾਹਿਬ ਵਿਖੇ ਕੱਲ੍ਹ ਤੋਂ ਹੜ੍ਹਾਂ ਨਾਲ ਪ੍ਰਭਾਵਿਤ ਵਿਅਕਤੀਆਂ ਲਈ, ਜੋ ਗਰੀਬ ਵਿਅਕਤੀ ਨੇ, ਜੋ ਦਵਾਈ ਬੂਟੀ ਨਹੀਂ ਲੈ ਸਕਦੇ, ਉਹ ਇੱਕ ਵਜੇ ਤੋਂ ਲੈ ਕੇ ਦੋ ਵਜੇ ਤੱਕ ਗੁਰਦੁਆਰਾ ਪਾਤਸ਼ਾਹੀ ਨੌਵੀਂ ਵਿਖੇ ਪਹੁੰਚ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਦਵਾਈ ਦੀ ਜ਼ਰੂਰਤ ਹੈ ਤਾਂ ਉਹ ਦਵਾਈ ਲੈ ਸਕਦੇ ਨੇ। ਜਿਵੇਂ ਕਿ ਹੁਣ ਆਮ ਮੀਂਹਾਂ ਕਰਕੇ ਬਹੁਤ ਸਾਰੇ ਰੋਗ ਨੇ, ਜਿਹੜੇ ਚਮੜੀ ਦੇ ਰੋਗ ਨੇ ਜਾਂ ਬੁਖਾਰ ਵਗੈਰਾ ਹੈਗਾ, ਉਸ ਦੀ ਜਿਹੜੀ ਹੈਗੀ ਆ ਫਰੀ ਦਵਾਈ ਜਿਹੜੀ ਹੈਗੀ ਆ ਮਾਤਾ ਗੁਜਰੀ ਭਲਾਈ ਕੇਂਦਰ ਵੱਲੋਂ ਹਰ ਰੋਜ਼ ਦਿੱਤੀ ਜਾਇਆ ਕਰੇਗੀ, ਲਗਭਗ ਦਸ ਪੰਦਰਾਂ ਦਿਨ, ਜਦੋਂ ਤੱਕ ਇਹ ਬਰਸਾਤਾਂ ਚੱਲ ਰਹੀਆਂ ਨੇ।
ਜਿਸ ਤਰ੍ਹਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਅੱਜ ਦਾ ਜੋ ਦੌਰ ਹੈ, ਹੜ੍ਹ ਪੀੜਤਾਂ ਦੇ ਲਈ ਬਹੁਤ ਲੋੜਵੰਦ ਜੇ ਮੀਂਹ ਕਰਕੇ ਦੁਖੀ ਨੇ। ਕੰਮ ਲਗਭਗ ਮਜ਼ਦੂਰਾਂ ਦੇ ਜਾਂ ਮਕਾਨਾਂ ਦੇ ਸਾਰੇ ਬੰਦ ਨੇ, ਸਬਜ਼ੀਆਂ ਦੇ ਰੇਹੜੀਆਂ ਦੇ ਬੰਦ ਨੇ, ਛੋਟੇ ਦੁਕਾਨਦਾਰ ਪਾਣੀ ਕਰਕੇ ਉਹਨਾਂ ਦੇ ਕੰਮ ਬੰਦ ਨੇ। ਉਹ ਜਿਨ੍ਹਾਂ ਨੇ ਰੋਜ਼ ਕਮਾ ਕੇ ਖਾਣਾ, ਉਹਨਾਂ ਲਈ ਬੜਾ ਮੁਸ਼ਕਲ ਹੋਇਆ ਪਿਆ ਹੈ। ਸਾਡੇ ਕੋਲੇ ਮਾਤਾ ਗੁਜਰੀ ਜੀ ਭਲਾਈ ਕੇਂਦਰ ਦਫ਼ਤਰ ਵਿੱਚ ਕਈ ਆਉਂਦੇ ਨੇ, ਨਿੱਕੇ ਨਿੱਕੇ ਬੱਚੇ ਨੇ, ਭੁੱਖ ਨਾਲ ਵਿਲਕ ਰਹੇ ਨੇ। ਸੋ ਸਾਨੂੰ ਕਈਆਂ ਵੱਲੋਂ ਸੁਝਾਅ ਵੀ ਆਇਆ ਸੀ ਵੀ ਇਹਨਾਂ ਲਈ ਲੰਗਰ ਸ਼ੁਰੂ ਕੀਤਾ ਜਾਵੇ। ਸੋ ਅੱਜ ਅਸੀਂ ਦਫ਼ਤਰ ਵਿੱਚ ਮੀਟਿੰਗ ਕਰਕੇ ਫੈਸਲਾ ਕੀਤਾ ਹੈ ਕਿ ਇੱਕ ਵਾਰੀ ਦਸ ਦਿਨਾਂ ਵਾਸਤੇ ਇਹ ਲੰਗਰ ਗੁਰਦੁਆਰਾ ਪਾਤਸ਼ਾਹੀ ਨੌਵੀਂ ਦੇ ਬਾਹਰਲੇ ਹਾਲ ਦੇ ਵਿੱਚ ਸ਼ੁਰੂ ਕੀਤਾ ਜਾਣਾ ਹੈ। ਸੋ ਕਿਉਂਕਿ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਹੈ, ਗੁਰੂ ਨਾਨਕ ਦੇਵ ਜੀ ਨੇ ਵੀ ਭੁੱਖੇ ਸਾਧੂਆਂ ਲਈ ਰਾਸ਼ਨ ਦੇ ਕੇ ਸੇਵਾ ਸ਼ੁਰੂ ਕੀਤੀ ਸੀ, ਉਹ ਅੱਜ ਤੱਕ ਚੱਲ ਰਹੀ ਹੈ। ਸੋ ਆਪਾਂ ਵੀ ਰਲ ਮਿਲ ਕੇ ਉਹਨਾਂ ਦੀ ਬਾਂਹ ਫੜੀਏ, ਲੋੜਵੰਦਾਂ ਨੂੰ ਲੰਗਰ ਬਣਾ ਕੇ ਛਕਾਈਏ। ਸੋ ਕੱਲ੍ਹ ਤੋਂ ਇਹ ਗੁਰਦੁਆਰਾ ਸਾਹਿਬ ਵਿਖੇ ਸਵੇਰ ਦੇ ਟਾਈਮ ਇਹ ਲੰਗਰ ਸ਼ੁਰੂ ਹੋਵੇਗਾ। ਸੋ ਜਿਨ੍ਹਾਂ ਨੇ ਵੀ ਲੋੜਵੰਦ ਹੋਣਗੇ, ਉਹ ਆ ਕੇ ਛਕ ਸਕਦੇ ਨੇ ਔਰ ਜਿਨ੍ਹਾਂ ਨੇ ਯੋਗਦਾਨ ਪਾਉਣਾ ਹੈ, ਉਹ ਵੀ ਪਾ ਸਕਦੇ ਨੇ। ਕੱਲ ਪਹਿਲੇ ਦਿਨ ਦੀ ਲੰਗਰ ਦੀ ਸੇਵਾ ਸਾਡੇ ਕਾਕਾ ਜੀ ਰਸੌਂਦਾ ਡੇਅਰੀ ਵਾਲਿਆਂ ਵੱਲੋਂ ਕੀਤੀ ਜਾ ਰਹੀ ਹੈ ਔਰ ਇੱਕ ਇੱਕ ਦਿਨ ਦੀ ਆਪਾਂ ਜੇ ਸੇਵਾ ਕਰ ਲਈਏ, ਲਗਭਗ ਜਿਹਦੇ ਉੱਤੇ ਸੱਤ ਅੱਠ ਹਜ਼ਾਰ ਰੁਪਇਆ ਖਰਚ ਹੁੰਦਾ ਹੈ, ਤੇ ਉਹ ਸਾਨੂੰ ਸਹਿਯੋਗ ਸੰਪਰਕ ਕਰ ਸਕਦਾ ਹੈ।
ਸੋ ਬੇਨਤੀ ਹੈ ਦਾਨੀ ਸੱਜਣਾ ਨੂੰ ਕਿ ਵੱਧ ਤੋਂ ਵੱਧ ਮਾਤਾ ਗੁਜਰੀ ਜੀ ਭਲਾਈ ਕੇਂਦਰ ਬੁਢਲਾਡਾ ਦਾ ਸਾਥ ਦੇਈਏ, ਤਾਂ ਜੋ ਆਪਣੇ ਖਾਸ ਤੌਰ ਤੇ ਬੁਢਲਾਡਾ ਹਲਕੇ ਦੀ ਜਿੰਨੇ ਆਲੇ ਦੁਆਲੇ ਪਿੰਡ ਆ, ਨੇੜੇ ਲੱਗਦੇ ਆ ਬੁਢਲਾਡੇ ਦੇ, ਉਹਨਾਂ ਦੀ ਅਸੀਂ ਸੇਵਾ ਕਰ ਸਕੀਏ, ਕਿਉਂਕਿ ਲਗਾਤਾਰ ਮਾਤਾ ਗੁਜਰੀ ਜੀ ਭ- ਭਲਾਈ ਕੇਂਦਰ ਬੁਢਲਾਡਾ ਵੱਲੋਂ ਹਰ ਸਾਲ ਲਗਭਗ ਵੀਹ ਤੋਂ ਪੱਚੀ ਮਕਾਨ ਨਵੇਂ ਵੀ ਬਣਾਏ ਜਾ ਰਹੇ, ਮੁਰੰਮਤ ਵੀ ਕੀਤੀ ਜਾ ਰਹੀ ਹੈ ਅਤੇ ਹੋਰ ਸਮਾਜ ਭਲਾਈ ਦੇ ਕੰਮ ਵੀ ਕੀਤੇ ਜਾ ਰਹੇ। ਅਸੀਂ ਪਹਿਲ ਅੰਗਹੀਨ ਨੂੰ ਤੇ ਜਿਨ੍ਹਾਂ ਦੇ ਬੱਚਿਆਂ ਦਾ ਡੈਡੀ ਨਹੀਂ ਹੈਗਾ, ਉਹਨਾਂ ਦੇ ਪਰਿਵਾਰਾਂ ਨੂੰ ਅਸੀਂ ਪਹਿਲ ਦੇਵਾਂਗੇ।